ਇਹਨਾਂ ਬਰਾਂਡੇ ਵਾਲਿਆਂ ਘਰਾਂ ਨੇ ਬਹੁਤ ਸਾਲ ਰਾਜ ਕੀਤਾ। ਸਭ ਤੋਂ ਪਹਿਲੀ ਪਸੰਦ ਹੁੰਦੀ ਸੀ ਇਹੋ ਹੀ ਇੱਕ ਨਕਸ਼ਾ ਜਿਹਨੇ ਦਹਾਕਿਆਂ ਤੱਕ ਰਾਜ ਕੀਤਾ ਹੈ। ਵੱਡਾ ਛੋਟਾ ਸਭ ਇਹੀ ਨਕਸ਼ਾ ਬਣਾਉਂਦੇ ਸੀਗੇ ਇੱਕੋ ਤਰੀਕੇ ਦਾ। ਆਪਾਂ ਪੂਰੀ ਗੱਲਬਾਤ ਵੀ ਕਰਦੇ ਹਾਂ। ਉੱਨੀ ਸੌ ਛਿਆਸੀ ਦਾ ਬਣਿਆ ਹੋਇਆ ਮਕਾਨ ਹੈਗਾ, ਪਿੰਡ ਦਸ ਕਿਊ ਦੇ ਵਿੱਚ ਸਰਦਾਰ ਜੋਗਾ ਸਿੰਘ ਜੀ ਦੇ ਘਰੇ ਬਣਿਆ ਹੋਇਆ। ਪਿਛਲੀ ਸਾਈਡ ਦੇ ਉੱਤੇ ਵੱਡੀਆਂ ਦੋ ਸਹਾਤਾਂ, ਸਾਈਡਾਂ ਦੇ ਉੱਤੇ ਕਮਰੇ ਜਾਂ ਇੱਕ ਸਾਈਡ ਤੇ ਕਮਰਾ ਤੇ ਰਸੋਈ ਤੇ ਵਿਚਾਲੇ ਬਰਾਂਡਾ। ਸਭ ਦੀ ਇੱਕੋ ਇੱਕ ਪਸੰਦ ਹੁੰਦੀ ਸੀ। ਫਿਰ ਅੱਗੇ ਸੋਹਣੀਆਂ ਕੰਧੋਲੀਆਂ ਕੱਢਣੀਆਂ, ਜਿਵੇਂ ਤੁਸੀਂ ਵੇਖ ਰਹੇ ਹੋ। ਕੋਈ ਕਮੀ ਨਹੀਂ ਇਸ ਮਕਾਨ ਦੇ ਵਿੱਚ। ਅੱਜ ਤੋਂ ਚਾਲੀ ਸਾਲ ਪਹਿਲਾਂ ਇੰਨਾ ਰੀਝਾਂ ਲਾ ਕੇ ਬਣਾਇਆ ਗਿਆ ਮਕਾਨ ਹੈਗਾ, ਟਾਈਲਾਂ ਦੇ ਫਰਸ਼ ਹੈ। ਸੋ ਜਦੋਂ ਦੇ ਆਪਾਂ ਕੋਠੀਆਂ ਵਾਲੇ ਨਕਸ਼ਿਆਂ ਦੇ ਵਿੱਚ ਵੜੇ ਹੈਗੇ ਆ, ਇੱਕ ਤਾਂ ਬਜਟ ਆਪਣੇ ਤਿੰਨ ਗੁਣਾ ਚਾਰ ਗੁਣਾ ਹੋ ਗਏ, ਜਾਂ ਕਹਿ ਲਈਏ ਜਿੰਨੇ 'ਚ ਨਕਸ਼ਾ ਤੇ ਐਲੀਵੇਸ਼ਨ ਤਿਆਰ ਹੁੰਦਾ ਉਨੇ 'ਚ ਬਰਾਂਡਿਆਂ ਵਾਲਾ ਘਰ ਤਿਆਰ ਹੋ ਜਾਂਦਾ ਜੀ। ਤੇ ਇੰਨੇ ਸੋਹਣੇ ਇਹ ਘਰ ਪਏ ਹੈਗੇ ਆ, ਇੰਨੇ ਸੋਹਣੇ ਰੀਝਾਂ ਨਾਲ ਬਣਾਏ ਹੈਗੇ ਆ। ਅੱਜ ਵੀ ਜਦੋਂ ਵੇਖਦੇ ਆ ਤਾਂ ਪੁਰਾਣਾ ਟਾਈਮ ਯਾਦ ਆ ਜਾਂਦਾ, ਕਿਉਂਕਿ ਪੁਰਾਣੇ ਟਾਈਮ ਦੇ ਵਿੱਚ ਲਗਭਗ ਹਰੇਕ ਦੇ ਇਹੀ ਘਰ ਹੁੰਦਾ ਸੀ, ਆਹੀ ਨਕਸ਼ਾ ਹੁੰਦਾ ਸੀ, ਦੋ ਮਗਰ ਕਮਰੇ, ਸਾਈਡ ਤੇ ਕਮਰਾ, ਇੱਕ ਬਰਾਂਡਾ। ਸੋ ਤੁਸੀਂ ਵੀ ਦੱਸਿਓ ਕਿਹਨੂੰ ਕਿਹਨੂੰ ਯਾਦ ਆਈ ਆਪਦੇ ਪੁਰਾਣੇ ਘਰ ਦੀ ਜਾਂ ਕਿਹਨੇ ਸੰਭਾਲ ਕਰਕੇ ਰੱਖ ਰੱਖੀ ਹੈਗੀ ਆ। ਹੁਣ ਜੇ ਗੱਲ ਕਰ ਲਈਏ ਜੀ ਕੋਠੀਆਂ ਦੀ ਅੱਜ ਦੇ ਟਾਈਮ, ਇੱਕ ਤਾਂ ਕੋਠੀ ਦੇ ਵਿੱਚ ਜੁਆਇੰਟ ਫੈਮਿਲੀ ਨਹੀਂ ਰਹਿ ਸਕਦੀ ਲਗਭਗ ਜ਼ਿਆਦਾਤਰ ਆਪਾਂ ਜਿਹੜਾ ਦੇਖਿਆ ਹੈਗਾ, ਕੋਈ ਸੌ ਚੋਂ ਇੱਕ ਦੋ ਹੋਵੇ ਤਾਂ ਕਹਿ ਨਹੀਂ ਸਕਦੇ। ਇਹ ਕੋਠੀ ਬਣਦੀ ਹੈ ਜਿਹੜੀ ਬੰਦ ਡੱਬਾ, ਉਹ ਇੱਕ ਫੈਮਿਲੀ ਵਾਸਤੇ ਹੀ ਬਣਦੀ ਹੈ। ਤੇ ਇਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਭਰਾ ਵੀ ਇਕੱਠੇ ਰਹੀ ਜਾਂਦੇ ਹੁੰਦੇ ਸੀਗੇ, ਰੌਣਕਾਂ ਹੁੰਦੀਆਂ ਸੀ, ਬਰਕਤਾਂ ਹੁੰਦੀਆਂ ਸੀ। ਫਿਰ ਵਾਸਤੂ ਸ਼ਾਸਤਰ ਦਾ ਕੋਈ ਪੰਗਾ ਨਹੀਂ ਹੁੰਦਾ ਸੀ, ਕੋਈ ਟੰਟਾ ਨਹੀਂ ਹੁੰਦਾ ਸੀ ਵੀ ਬਾਹਮਣ ਨੂੰ ਸੱਦੋ, ਵਾਸਤੂ ਵਾਲੇ ਨੂੰ ਸੱਦੋ, ਬਸ ਜਿੱਥੇ ਬਣਾਤਾ, ਜਿਹੜੇ ਪਾਸੇ ਨੂੰ ਬਣਾਤਾ, ਓਕੇ ਹੀ ਹੁੰਦਾ ਸੀ। ਤੇ ਇਹਨਾਂ ਘਰਾਂ ਨੇ ਤਰੱਕੀਆਂ ਕੀਤੀਆਂ, ਕਿਉਂਕਿ ਇਹ ਹਵਾਦਾਰ ਵੀ ਹੁੰਦੇ ਸੀ, ਖੁੱਲੇ ਵੀ ਹੁੰਦੇ ਸੀ, ਬਰਕਤਾਂ ਵਾਲੇ ਹੁੰਦੇ ਸੀਗੇ। ਹੁਣ ਵਾਲੇ ਤਾਂ ਬਈ ਇੱਕ ਗੇਟ ਬੰਦ, ਸਾਰੀ ਕੋਠੀ ਬੰਦ। ਹੁਣ ਜਿਹੜੇ ਮਕਾਨ ਦੀ ਗੱਲ ਕਰ ਲਈਏ ਆਪਾਂ, ਇਹ ਚਾਲੀ ਸਾਲ ਪਹਿਲਾਂ ਬਣਿਆ ਇੰਨਾ ਸੋਹਣਾ ਮਕਾਨ ਪਿਆ ਅੱਜ ਵੀ। ਤੁਸੀਂ ਅੰਦਰੋਂ ਵੇਖੋ, ਬਾਹਰਲੀ ਸਾਈਡ ਤਾਂ ਇਹਦੇ ਕਲਰ ਵਗੈਰਾ ਕਰਨ ਵਾਲਾ ਹੋ ਗਿਆ, ਫਰਮੇ ਵਾਲੀਆਂ ਡਾਟਾਂ ਲੱਗੀਆਂ, ਨਾ ਕੋਈ ਆਰ ਸੀ ਸੀ ਵਾਲਾ ਕੰਮ ਹੈ। ਤੇ ਇੰਨੀਆਂ ਸੋਹਣੀਆਂ ਡਾਟਾਂ ਪਈਆਂ, ਇੱਕ ਵੀ ਤਰੇੜ ਨਹੀਂ। ਮਿਸਤਰੀ ਜੀਤਾ ਸਿੰਘ ਜੀ ਦਾ ਬਣਾਇਆ ਹੋਇਆ, ਪਿੰਡ ਦੌਲਤਪੁਰੇ ਵਾਲੇ। ਸੋ ਅੱਜ ਦੇ ਟਾਈਮ ਵੀ ਜੇ ਕਿਸ ਤੋਂ ਕੋਠੀ ਸਿਰੇ ਨਾ ਚੜੇ, ਜੇ ਉਹਦਾ ਕੰਮ ਵਿਚਾਲੇ ਅੜ ਜੇ, ਤਾਂ ਉਹਨੂੰ ਬਜ਼ੁਰਗ ਇਹੀ ਕਹਿੰਦੇ ਆ, ਤੂੰ ਕੀ ਲੈਣਾ ਸੀਗਾ ਐਡੀ ਕੋਠੀ ਵੱਢ ਕੇ, ਦੋ ਕਮਰੇ ਤੇ ਬਰਾਂਡੇ ਬਣਾ ਲੈਂਦਾ। ਸੋ ਇਹ ਇਹ ਦਹਾਕਿਆਂ ਦੇ ਵਿੱਚ ਇਸ ਨਕਸ਼ੇ ਨੇ, ਮੇਰੇ ਕਹਿਣ ਦਾ ਮਤਲਬ ਵੀ ਰਾਜ ਕੀਤਾ ਤੇ ਸਭ ਤੋਂ ਬੈਸਟ ਹੁੰਦਾ ਸੀ, ਸਭ ਤੋਂ ਸ਼ਾਨਦਾਰ ਤੇ ਚੰਗਾ ਹੁੰਦਾ ਸੀ। ਤੇ ਜੇ ਬਣਵਾਈ ਦੇ ਵਿੱਚ ਗੱਲ ਕਰ ਲਈਏ, ਇਹਦੇ ਨਾਲ ਦੇ ਕੋਰ ਕੰਡੇ ਦਾ ਬਈ ਅੱਜ ਵੀ ਮਿਸਤਰੀਆਂ ਤੋਂ। ਬਹੁਤ।